ਪਰ ਅੱਗਿਓਂ ਗੱਡੀ ਆ ਰਹੀ ਸੀਗੀ, ਉਹ ਤਾਂ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਸਕਾਰਪੀਓ ਇਹਦੀ ਆ ਚਵਲ ਦੀ।
ਹੂੰ
ਇਹਨੇ ਸਕਾਰਪੀਓ ਅੱਗੇ ਲਿਆਂਦੀ, ਨੇੜੇ ਆਂਦੀ ਆਂਦੀ ਮੈਂ ਕਿਹਾ ਕਿਤੇ ਬੰਦੇ ਕੋਲ ਹੈਂਡਲ ਹੀ ਨਹੀਂ ਹੋ ਰਹੀ ਗੱਡੀ। ਆ ਡੈਸ਼ ਕੈਮ ਲੱਗਿਆ ਆ, ਕੁਦਰਤੀ ਕੱਲ ਹੀ ਲੱਗਿਆ, ਕੱਲ ਹੀ ਲੱਗਿਆ, ਜਿੱਦਣ ਦੀ ਗੱਡੀ ਲਈ ਉਦਣ ਦਾ ਲੱਗਿਆ ਹੋਇਆ, ਚਲਾਇਆ ਕਦੀ ਨਹੀਂ, ਕੱਲ ਸਵੇਰੇ ਗਿਆਰਾਂ ਵਜੇ ਚਲਾਇਆ।
ਠੀਕ ਠੀਕ ਹੈ।
ਤੇ ਇਹਦੀ ਗੱਡੀ ਆ ਰਹੀ ਸੀਗੀ ਤੇ ਰੁਕਦੀ ਰੁਕਦੀ ਮੈਂ ਕਿਹਾ ਕਿਤੇ ਅਗਲੇ ਤੋਂ ਹੈਂਡਲ ਨਹੀਂ ਹੋ ਰਹੀ ਹੈਗੀ। ਤੇ ਜਦੋਂ ਫਿਰ ਮੈਂ ਦੇਖਿਆ ਸਾਈਡ ਕੱਢੀ ਤੇ ਦੇਖਿਆ ਵੀ ਇਹਨਾਂ ਨੇ ਨਾਲ ਦੇ ਮੁੰਡਿਆਂ ਨੇ ਕਿਹਾ, ਮੈਨੂੰ ਕਿਹਾ, ਕਹਿੰਦਾ ਮੇਰੇ ਨਾਲ ਸੀਗਾ ਸਾਹਿਲ ਸੀਗਾ, ਮੈਨੂੰ ਕਹਿੰਦਾ ਮੁੰਡੇ ਗਲਤ ਲੱਗਦੇ ਨੇ ਧਿਆਨ ਨਾਲ। ਜਾਨੂੰ ਇੰਨੀ ਗੱਲ ਹੀ ਕਹੀ, ਇੱਕ ਸਕਿੰਟ ਦਾ ਤਾਂ ਵਕੂਆ ਹੋਇਆ।
ਠੀਕ
ਪਿੱਛੋਂ ਦੋ ਮੁੰਡੇ ਪਿੱਛੋਂ ਨਿਕਲੇ ਆ, ਇੱਕ ਗੱਡੀ ਇਹਨਾਂ ਕੋਲ ਪਿੱਛੇ ਸੀ, ਤਾਂ ਹੀ ਇਹਨਾਂ ਨੂੰ ਪਤਾ ਲੱਗਿਆ ਨਾ ਮੈਂ ਦਫ਼ਤਰ ਚੋਂ ਨਿਕਲ ਗਿਆ।
ਠੀਕ ਹੈ।
ਮੰਨ ਲਓ ਵੀ ਮੈਂ ਇੱਧਰੋਂ ਐਵੇਂ ਜਾ ਰਿਹਾ, ਇਹ ਗੱਡੀ ਅੱਗਿਓਂ ਘੇਰਦੇ ਨੇ, ਇਹਨਾਂ ਨੂੰ ਕੀ ਪਤਾ ਵੀ ਮੈਂ ਪਿੱਛੋਂ ਤੁਰ ਪਿਆ।
ਹੂੰ
ਜਦੇ ਬਿਲਕੁਲ ਸੇਮ ਟਾਈਮ ਤੇ ਬਿਲਕੁਲ ਦੋ ਗੱਡੀਆਂ ਸੀਗੀਆਂ ਇਹਨਾਂ ਕੋਲ, ਤੇ ਫਿਰ ਇਹਨਾਂ ਨੇ ਦੋ ਤਿੰਨ ਕਿਰਪਾਨਾਂ ਪਿੱਛੇ ਮਾਰੀਆਂ ਗੱਡੀ ਦੇ, ਇੱਕ ਫਰੰਟ ਤੇ ਮਾਰੀ ਆ, ਫਿਰ ਮੈਂ ਗੱਡੀ ਭਜਾ ਲਈ ਸੀ।
ਠੀਕ ਹੈ। ਕਿੰਨੇ ਕਿੰਨੇ ਜਣੇ ਗੱਡੀ ਦੇ ਵਿੱਚ ਸੀ?
ਮੇਰੇ ਹਿਸਾਬ ਨਾਲ ਜਿਹੜੀ ਬਲੈਰੋ ਸੀਗੀ ਉਹਦੇ ਸਕਾਰਪੀਓ ਸੀਗੀ, ਉਹ 'ਚ ਸੀਗੇ ਸੱਤ ਅੱਠ ਮੁੰਡੇ, ਮੂੰਹ ਬੰਨੇ ਹੋਏ ਸੀਗੇ।
ਹੂੰ ਠੀਕ ਹੈ।
ਹਾਂ, ਅੱਠ ਦਸ ਕੁ ਤੇ ਹੋਊਗੀ।
ਇਹ ਕਿੰਨੇ ਕੁ ਵਜੇ ਦੀ ਘਟਨਾ? ਅੱਠ ਨੌ ਵਜੇ ਦੀ? ਅੱਠ ਦਸ ਤੇ ਹੋ ਗਈ।
ਹਾਂ,
ਪਹਿਲਾਂ ਤੁਹਾਨੂੰ ਆਭਾਸ ਹੋ ਗਿਆ ਸੀ ਵੀ ਮੇਰੇ ਤੇ ਕੁਝ ਇਦਾਂ ਦਾ ਹੋਣ ਵਾਲਾ?
ਮੈਂ ਦੋ ਤਿੰਨ ਦਿਨ ਤੋਂ ਪੁਲਿਸ ਨੂੰ ਕਹਿ ਰਿਹਾ ਸੀਗਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਿਹਾ ਸੀਗਾ, ਡੀਐਸਪੀ ਸਾਹਿਬ ਕੋਲ ਵੀ ਕੱਲ ਵੀ ਸਵੇਰੇ ਅਸੀਂ ਜਾ ਕੇ ਆਏ। ਇਹ ਇਹ ਇੰਨੇ ਇਹਨਾਂ ਦੇ ਦਿਮਾਗ ਖਰਾਬ ਹੋ ਗਏ, ਇਹ ਸਾਡੇ ਘਰ ਦੇ ਨੰਬਰਾਂ ਤੇ, ਮੈਂ ਬਲੌਕ ਕੀਤੇ ਹੋਏ ਨੇ, ਘਰ ਦੇ ਨੰਬਰਾਂ ਤੇ ਫੋਨ ਕਰਕੇ ਕਹਿੰਦੇ ਆ ਉਹ ਕਿੱਥੇ ਆ, ਉਹ ਅੱਜ ਕਿੱਥੇ ਜਾਣਾ, ਸ਼ਰੇਆਮ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ।
ਨਹੀਂ ਬਾਈ, ਬਾਈ ਅੰਦਰੋਂ ਡਰੇ ਹੋਏ ਹੋ ਜਾਂ ਦਲੇਰ ਹੋ?
ਮੈਂ ਮੈਂ ਬਿਲਕੁਲ ਦਲੇਰ ਹਾਂ, ਜੇ ਮੈਂ ਡਰਿਆ ਹੁੰਦਾ ਫਿਰ ਮੈਂ ਐਵੇਂ ਇਕੱਲਾ ਫਿਰਦਾ?
ਨਹੀਂ, ਪਰ ਫਿਰ ਵੀ ਮਨ ਦੇ ਵਿੱਚ ਹੁਣ।
ਜਿੱਦਣ ਆਉਣੀ ਆ ਨਾ ਉਦਣ ਆਉਣੀ ਆਉਣੀ ਆ।
ਠੀਕ ਹੈ।
ਪਰ ਜਿਹੜੇ ਬੱਚੇ ਜੰਮੇ ਆ ਜਾਂ ਜਿਹੜਾ ਕੰਮਕਾਰ ਆ ਜਾਂ ਕਿਸੇ ਆਪਾਂ ਸਿਸਟਮ 'ਚ ਫਸੇ ਹੋਏ ਆ, ਐਦਾਂ ਦਾ ਹੋਣੀ ਇੰਡੀਆ ਦਾ ਲਾਅ ਆ, ਕੋਈ ਐਵੇਂ ਥੋੜੀ ਕਿਸੇ ਦੀ ਜਾਨ ਚੱਲ ਜੂਗੀ।
ਨਹੀਂ ਪਰ
ਇਹਨਾਂ ਨੇ ਉਹ ਜਗ੍ਹਾ ਚੁਣੀ ਜਿੱਥੇ ਕੈਮਰਾ ਹੈ ਨਹੀਂ ਸੀ, ਪਰ ਜੇ ਇੱਕ ਚੌਂਕ ਤੋਂ ਦੂਜੇ ਚੌਂਕ ਤੱਕ ਕਿਲੋਮੀਟਰ ਤੱਕ ਦੋ ਕੈਮਰੇ ਲੱਗੇ, ਉੱਥੋਂ ਗੱਡੀ ਲੰਘਣੀ ਲੰਘਣੀ ਆ।
ਫਿਲਮ ਦ੍ਰਿਸ਼ਮ ਵਾਲੀ ਗੱਲ ਤਾਂ ਨਹੀਂ ਕਿਤੇ ਵੀ ਸਾਰਾ ਕੁਝ ਆਪ ਸੈੱਟ ਕਰਕੇ ਉਹਦਾ ਮੇਨ ਵਿਲਨ ਕਿਤੇ ਹਨੀ ਨਿਕਲੇ?
ਜਿੰਨੇ ਦਿਨ ਜਿੱਦਣ ਇਹਨੇ ਬਾਬਾ ਜੀ ਵਿਹਲੇ ਹੋਵਾਂਗੇ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਇਹੋ ਜਿਹੀ ਐਕਟਿੰਗ ਕਰਿਆ ਕਰਾਂਗੇ, ਤੁਹਾਡੇ ਨਾਲ ਬੈਠ ਕੇ ਪੋਡਕਾਸਟ ਇਦਾਂ ਦੇ ਕਰਿਆ ਕਰਾਂਗੇ।
ਹੂੰ
ਮੈਂ ਤਾਂ ਇਹ ਵੀ ਕਹਿਣਾ, ਹੁਣ ਦੇਖੋ ਹੁਣ ਪਹਿਲੀ ਆਪਣੀ ਇੰਟਰਵਿਊ ਹੋ ਰਹੀ ਹੈ, ਮੈਂ ਨਾਲ ਹੀ ਕਹਿ ਰਿਹਾ ਬਈ ਮੈਂ ਹੋਰ ਕਿਸੇ ਨਾਲ ਨਹੀਂ ਕਰਨੀ, ਮੈਂ ਕੰਮ ਕਰਨੇ ਆ ਤੇ ਮੈਂ ਹੋਰ ਕੰਮ ਰੁਝੇਵਿਆਂ 'ਚ ਜ਼ਰੂਰੀ ਆ।
ਠੀਕ ਹੈ, ਠੀਕ ਹੈ।
ਡੇਲੀ ਪੋਸਟ ਨੂੰ ਸਾਰੇ ਦੇਖਦੇ ਨੇ, ਸਾਰੇ ਵੀਡੀਓ ਚਲਾ ਦੇਣਗੇ, ਜਿਹਨੂੰ ਜਿਹਨੂੰ ਨੌਲੇਜ ਆ ਜਾਂ ਜਿਹੜੇ ਪੁੱਛ ਰਹੇ ਆ ਵੀ ਕੀ ਹੋਇਆ, ਮੈਂ ਠੀਕ ਆ, ਮੇਰੇ ਕੋਈ ਨਹੀਂ ਲੱਗੀ।
ਨਹੀਂ ਤੁਹਾਨੂੰ ਤੁਸੀਂ ਵਾਰ-ਵਾਰ ਜ਼ਿਕਰ ਜਿਨ੍ਹਾਂ ਦਾ ਕਰਦੇ ਹੋ, ਤੁਹਾਨੂੰ ਉਸ ਵਿਅਕਤੀ ਦੀਆਂ ਧਮਕੀਆਂ ਆਈਆਂ?
ਬਸ ਯਾਰ ਰਿਕਾਰਡਿੰਗ ਹੈ ਮੇਰੇ ਕੋਲੋਂ, ਮੰਨਿਆ ਆਪ ਬਾਬਾ ਪਰਵਾਨਾ ਜੀ ਕੋਲ ਵੀ ਮੇਰੀ ਗੱਡੀ ਅੱਗੇ ਲਾਈ ਇਹਨੇ, ਵੀ ਮੈਂ ਗੱਡੀ ਅੱਗੇ ਲਾਈ ਹੈ, ਇਹ ਗਲਤ ਆ ਰਿਹਾ ਸੀਗਾ ਤੇ ਆ ਰਿਹਾ ਸੀ, ਫਿਰ ਤੁਸੀਂ ਕਿਰਪਾਨਾਂ ਮਾਰੋਗੇ ਯਾਰ?
ਠੀਕ। ਅੱਛਾ, ਉਹ ਕਹਿੰਦੇ ਵੀ ਇਹਨੇ ਗੱਡੀ ਗਲਤ ਲਾਈ ਸੀ ਤਾਂ ਇਹਦੇ ਕਿਰਪਾਨਾਂ ਮਾਰੀਆਂ।
ਗੱਡੀ ਗਲਤ ਇਹਨੇ ਰੋਕੀ ਆ ਸਾਡੀ ਗੱਡੀ, ਅਸੀਂ ਕਿਤੇ ਗੱਡੀ ਰੋਕੀ ਇਹਦੀ?
ਹੂੰ
ਇਹਦਾ ਤਾਂ ਪਰਸੋਂ ਚੌਥੇ ਦੇ ਆਹੀ ਕੁਛ ਕਰਦੇ ਫਿਰਦੇ ਨੇ, ਕਦੇ ਰਾਹੇ ਖੜ ਕੇ ਬਾਹਰ ਦਾਰੂ ਪੀਂਦਾ, ਕਦੇ ਕੀ ਕਰਦਾ, ਕਿਉਂਕਿ ਇਹ ਬਖਲਾਹਟ ਚ ਆਇਆ ਹੋਇਆ।
ਠੀਕ। ਹੂੰ
ਇਹਨੂੰ ਜਿਹੜੀਆਂ ਉਹ ਚਪੇੜਾਂ ਪਈਆਂ ਨੇ, ਜਿਹੜਾ ਡੀਫੇਮ ਹੋਇਆ, ਜਿਹੜਾ ਸੱਚ ਸਾਹਮਣੇ ਲਿਆਇਆ, ਕਿੰਨੇ ਲੋਕਾਂ ਨੇ ਇਹਨੇ ਤਸ਼ੱਦਦ ਕੀਤਾ, ਠੀਕ ਆ, ਕਿੰਨੇ ਲੋਕਾਂ ਨਾਲ ਤਸ਼ੱਦਦ ਕੀਤਾ, ਕਿੰਨੇ ਅਰਬਾਂ ਪਤੀ ਬੰਦੇ ਸੀਗੇ ਉਸ
ਪਰ ਬਾਈ ਆਪਾਂ ਵਾਰ-ਵਾਰ ਜ਼ਿਕਰ ਕਰਦੇ ਰਹਿੰਦੇ ਆ ਜਿਹੜੀਆਂ ਗੱਲਾਂ ਦਾ ਵੀ ਹਨੀ ਸੇਠੀ ਤੇ ਪ੍ਰਿੰਕਲ ਲੁਧਿਆਣਾ ਇਹ ਆਪਸ ਦੇ ਵਿੱਚ ਲੁਧਿਆਣੇ ਨੂੰ ਜਾਂ ਦੋਰਾਹੇ ਨੂੰ ਕਿਉਂ ਜੰਗ ਦਾ ਮੈਦਾਨ ਬਣਾਉਣ ਲੱਗੇ ਨੇ, ਜੇ ਇਹਨਾਂ ਦਾ ਮਸਲਾ ਟਿਕ ਜੇ, ਕਿਉਂਕਿ ਪੰਜਾਬ ਦੇ ਵਿੱਚ ਹੋਰ ਬੜੇ ਮਸਲੇ ਨੇ।
ਚਲੋ ਤੁਸੀਂ ਫਿਰ ਐਂ ਦੱਸੋ, ਤੁਸੀਂ ਵੀ ਸੁਲਝੇ ਹੋਏ ਪੱਤਰਕਾਰ ਹੋ, ਮੇਰੀ ਪਹਿਲ ਕਿੱਥੇ ਹੋਈ ਆ?
ਨਹੀਂ, ਇਹ ਤਾਂ ਤੁਸੀਂ ਜਾਣਦੇ ਹੋ ਦੋਨੇ।
ਤੁਸੀਂ ਤੁਹਾਨੂੰ ਨਹੀਂ ਪਤਾ ਇਹ ਗੱਲਾਂ?
ਪਰ ਮੈਂ ਇਹ ਦਰਸ਼ਕਾਂ ਨੂੰ ਜਿਹੜੀ ਧਿਆਨ ਦੇ ਵਿੱਚ ਲਿਆਉਣੀ ਚਾਹੁੰਦੇ ਆ ਗੱਲ ਵੀ ਤੁਸੀਂ ਬੈਠ ਕੇ ਜਿਵੇਂ ਤੁਸੀਂ ਕਹਿੰਦੇ ਹੋ ਜੀ ਆਹ ਸਾਡਾ ਬੰਦਾ।
ਰਾਜੀਨਾਮਾ ਕਰ ਚੁੱਕਿਆ ਮੈਂ ਉਹਦੇ ਨਾਲ।
ਠੀਕ ਹੈ।
ਇਹ ਤਾਂ ਪਤਾ ਨਹੀਂ ਕਿਹੜੀਆਂ ਨਵੀਆਂ ਪੁਰਾਣੀਆਂ ਰਿਕਾਰਡਿੰਗਾਂ ਚਲਾ ਦਿੰਦਾ ਲੋਕਾਂ ਨੂੰ, ਡੇਟ ਪਾ ਕੇ ਕੱਲ ਦੀ ਆ, ਪਰਸੋਂ ਦੀ ਆ, ਜਾਂ ਸਾਡਾ ਤੇਰੇ ਨਾਲ ਕੋਈ ਮਤਲਬ ਹੀ ਨਹੀਂ, ਅਸੀਂ ਤੇਰੇ ਨਾਲ ਗੱਲ ਕਿਉਂ ਕਰਨੀ ਹੈ? ਇਹ ਤਾਂ ਬਸ ਸਾਰਾ ਦਿਨ ਦਾ ਦਿਮਾਗ ਹੀ ਇੱਥੇ ਚੱਲੀ ਜਾਂਦਾ। ਸਾਡੇ ਸਾਡੇ ਪੇਜ ਤੇ ਸੇਵਾ ਦੀ ਵੀਡੀਓ, ਕੰਮ ਦੀਆਂ ਵੀਡੀਓ, ਰੁਜ਼ਗਾਰ ਦੀਆਂ ਵੀਡੀਓ, ਹੋਰ ਕਈ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ ਨੇ। ਇਹਨਾਂ ਦੇ ਪੇਜ ਤੇ ਇਕੱਲੀ ਹਨੀ ਸੇਠੀ ਦੀਆਂ ਵੀਡੀਓ ਹੁੰਦੀਆਂ ਨੇ, ਇਹਨਾਂ ਕੋਲ ਹੋਰ ਕੋਈ ਕੰਟੈਂਟ ਹੀ ਹੈ ਨਹੀਂਗਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਾਨੂੰ
ਅੰਦਰ ਖਾਤੇ ਰਲੇ ਰੁਲੇ ਤਾਂ ਨਹੀਂ?
ਉਹ ਇਹਦੇ ਨਾਲ ਰਲਣਾ ਰਲਾਂਗੇ, ਜੇ ਕਿਤੇ ਲਿੱਦ ਖਾਣੀ ਵੀ ਪੈ ਗਈ ਸਾਲੀ ਹਾਥੀ ਦੀ ਖਾਵਾਂਗੇ, ਗਧੇ ਦੀ ਥੋੜੀ ਖਾਵਾਂਗੇ।
ਕਿਉਂਕਿ ਲੋਕਾਂ ਨੂੰ ਵਾਰ-ਵਾਰ ਇਹ ਲੱਗਦਾ ਵੀ ਜਦੋਂ
ਲੱਗਣਾ ਹੀ ਹੁਣ ਰੋਜ਼ ਦਾ ਤਾਂ ਮੁੱਦਾ ਬਣਾਇਆ ਹੋਇਆ। ਮੈਂ ਕਿਸੇ ਵੱਡੇ ਅਫਸਰ ਨੂੰ ਅਪੀਲ ਕਰਦਾ ਵੀ ਸਾਨੂੰ ਦੋਨਾਂ ਨੂੰ ਬਿਠਾ ਲਵੇ।
ਠੀਕ ਹੈ।
ਅੱਜ ਤੋਂ ਬਾਅਦ ਕਹਦੇ ਵੀ ਆਹ ਤਰੀਕ ਆ ਜੀ, ਅੱਜ ਤੋਂ ਬਾਅਦ ਤੁਹਾਡੀ ਜ਼ਬਾਨ ਦੇ ਵਿੱਚੋਂ ਪ੍ਰਿੰਕਲ ਤੇ ਹਨੀ ਨਿਕਲ ਗਿਆ, ਤੁਹਾਡੇ ਤੇ ਅਸੀਂ ਇਹ ਧਾਰਾ ਲਾ ਦਾਂਗੇ। ਮੈਂ ਪਹਿਲਾਂ ਮੰਨਦਾ, ਮੈਂ ਸ਼ੁਕਰ ਕਰੂੰਗਾ, ਉਹ ਅਫਸਰ ਦੇ ਪੈਰੀ ਪਊਂਗਾ ਜਾ ਕੇ। ਮੈਂ ਇੰਨਾ ਇਹ ਤੋਂ ਡਿਪਰੈਸਡ ਹੋਇਆ ਹੋਇਆ ਬੰਦੇ ਤੋਂ।
ਅੱਛਾ, ਜਦੋਂ ਇਹ ਸਾਰਾ